ਚੰਦ ਭਾਨ ਦਾ ਨਾਮ ਵਿੱਚ ਪਾਉਣ ਦੇ ਵਿੱਚ ਕੀ ਲੋੜ ਪੈ ਗਈ? ਕਿਉਂਕਿ ਇੱਕ ਸ਼ਰਾਰਤਬਾਜ਼ੀ ਅਧੀਨ ਹੋਇਆ ਕੰਮ, ਉਹ ਨਹੀਂ ਹੋਣਾ ਚਾਹੀਦਾ।
ਸਾਜ਼ਿਸ਼, ਸਾਜ਼ਿਸ਼।
ਕੋਈ ਗੱਲ ਨਹੀਂ।
ਜਿਹੜੇ ਚੰਦ ਭਾਨ ਵਾਲਾ ਮਸਲਾ ਹੈ ਜੀ, ਇਹਨੂੰ ਕੋਈ ਹਰ ਵਾਰ ਨਵੀਂ ਰੂਪਰੇਖਾ ਵੀ ਅੱਗੇ ਤੋਂ
ਪਤਾ ਕੀ, ਚੰਦ ਭਾਨ ਵਾਲਾ ਮਸਲਾ ਉਹ ਇੱਕ ਵੱਖਰਾ ਮਸਲਾ, ਇਹ ਵੀਡੀਓ ਵਾਲਾ ਮਸਲਾ ਇੱਕ ਵੱਖਰਾ ਮਸਲਾ। ਉਸ ਇਸ਼ੂ ਦੇ ਵਿੱਚ ਚੰਦ ਭਾਨ ਵਾਲੇ
ਹੈਲੋ।
ਬਾਕੀ ਗਗਨ ਭੈਣ ਨੂੰ
ਹਾਂ, ਇੱਕ ਮਿੰਟ ਰੁਕੀ, ਮੈਂ ਰੋਟੀ ਕਰਦਾ, ਕੋਈ ਸ਼ਾਟ ਨਹੀਂ ਲੈਣਾ।
ਜੋ ਅਸਲੀਅਤ ਆ, ਉਹ ਪੱਤਰਕਾਰਾਂ ਦਾ ਕੰਮ ਆ ਅਸਲੀਅਤ ਜਾਰੀ ਕਰਨਾ।
ਇਹ ਵੀ ਪਤਾ ਨਾ, ਫੋਨ ਕਰ ਨਹੀਂ ਚੱਕਿਆ ਬੰਦਾ ਸਮਝ
ਕੀ ਕਰੀਏ ਇਹਦੇ ਯਾਰ।
ਜਿਹੜੀ ਹੈਗੀ ਆ ਮੁਕੱਦਮੇ ਦੀ ਜਿਹੜੀ ਬਿਲਕੁਲ ਜੋ ਸੱਚਾਈ ਹੈਗੀ, ਉਹ ਸਾਰਾ ਕੁਝ ਸਾਰਾ ਤੋਂ ਇਲਾਵਾ ਪਹਿਲ ਦੇ ਆਧਾਰ ਤੇ ਜਿਨ੍ਹਾਂ ਦੇ ਵਿੱਚ ਜਿਹੜੀ
ਜਿਹੜਾ ਤੁਸੀਂ ਆਪਣਾ ਵੌਇਸ ਦੀ ਗੱਲ ਕਰਦੇ ਹੋ, ਉਹ ਵੌਇਸ ਜੇ ਕਲੀਅਰ ਹੁੰਦੀ ਆ ਤਾਂ ਉਹ ਵੈਸੇ ਕਲੀਅਰ ਹੀ ਆ, ਸਾਨੂੰ ਪਤਾ ਹੀ ਆ ਉਹਨਾਂ ਦੀ। ਉਹਨਾਂ ਦੇ
ਹਾਂਜੀ ਪਾਰਟ ਸਾਡਾ
ਕਰਵਾ ਕੇ, ਮੇਰਾ ਮਤਲਬ ਕਹਿਣ ਦਾ ਕਰਵਾ ਕੇ ਆਪਾਂ ਉਹਨਾਂ ਦੇ ਵੀ ਐਕਸ਼ਨ ਲਈਏ ਵੀ ਹਾਂ, ਇਹ ਓਰੀਜਨਲ ਸੀਗਾ, ਸਹੀ ਸੀ, ਉਹ ਹੋ ਗਿਆ, ਉਹ ਚਲੋ ਅਸੀਂ ਬਾਅਦ ਚ ਕਰਵਾ ਠੀਕ ਆ।
ਠੀਕ ਹੈ।
ਥੱਲੇ ਕਰੋ ਜੀ।
ਅੱਜ ਜੋ
ਅੱਛਾ, ਜਿਹੜਾ ਇਹ ਇਹਨਾਂ ਨੇ ਮੰਗ ਪੱਤਰ ਸਾਨੂੰ ਦਿੱਤਾ, ਜਿਹੜਾ ਜੈਤੋ ਮੁਕੱਦਮਾ ਦਰਜ ਹੋਇਆ ਵਾ, ਉਹਦੇ ਵਿੱਚ ਜਿਹੜਾ ਹੈਗਾ ਅਸੀਂ ਹੁਣ ਜਿਹੜੀ ਅੱਗੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ, ਉਹਨੂੰ ਜਲਦੀ ਕੰਪਲੀਟ ਕਰਕੇ ਜੋ ਸੱਚਾਈ ਹੈਗੇ ਆ, ਉਹ ਸੱਚਾਈ ਤੁਹਾਡੇ ਸਾਹਮਣੇ ਅੱਗੇ ਲੈ ਕੇ ਆਵਾਂਗੇ। ਉਹਦੇ ਮੁਤਾਬਕ ਜੋ ਐਵੀਡੈਂਸ ਆਊਗੀ, ਉਹਦੇ ਮੁਤਾਬਕ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈਗਾ ਉਹ ਅੱਗੇ ਚੱਲਿਆ ਜਾਊਗਾ। ਠੀਕ ਹੈ ਜੀ, thank you.
ਸੋ ਗਗਨ ਸੰਧੂ ਭੈਣ ਦਾ ਜੋ ਮਸਲਾ ਚੱਲ ਰਿਹਾ ਸੀਗਾ, ਉਹ ਤੇ ਪਰਚਾ ਕੀਤਾ ਗਿਆ ਸੀ ਨਜਾਇਜ਼। ਦੇਖੋ, ਪੱਤਰਕਾਰਾਂ ਦਾ ਕੰਮ ਹੁੰਦਾ, ਤੁਸੀਂ ਪੱਤਰਕਾਰ ਹੋ, ਤੁਹਾਡਾ ਕੰਮ ਆ ਅਸਲੀਅਤ ਜੱਗ ਜ਼ਾਹਰ ਕਰਨਾ, ਭਾਵੇਂ ਉਹ ਜਿਹਦੀ ਮਰਜ਼ੀ ਹੋਵੇ। ਰਜਿੰਦਰ ਕਿਰਤੀ ਕਿਸਾਨ ਯੂਨੀਅਨ ਵਾਲਾ, ਜਿਹਨੇ ਨਜਾਇਜ਼ ਪਰਚਾ ਕਰਾਇਆ ਗਗਨ ਭੈਣ ਤੇ, ਉਸ ਦੇ ਹੱਕ ਵਿੱਚ ਸਾਰੀਆਂ ਜਥੇਬੰਦੀਆਂ ਅੱਜ ਇੱਥੇ ਮੋਹਤਬਰ ਬੰਦੇ ਜਿਹੜੇ ਆ ਉਹ ਹਾਜ਼ਰ ਹੋਏ ਆ। ਐਸਪੀ ਸਾਹਿਬ ਆਏ ਆ। ਸਾਡਾ ਅੱਜ ਪ੍ਰੋਗਰਾਮ ਸੀਗਾ ਐਸਐਸਪੀ ਦਫ਼ਤਰ ਦੇ ਘਿਰਾਓ ਦਾ, ਪਰ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਪਰਚਾ ਕੈਂਸਲ ਕਰਾਂਗੇ। ਸੋ ਅਸੀਂ ਉਹਨਾਂ ਦੇ ਨਾਲ ਵੀ ਸਹਿਮਤੀ ਦਿੰਨੇ ਆ। ਸੋ ਮਸਲਾ ਇਹਦੇ 'ਚ ਇਹ ਸੀਗਾ ਕਿ ਇੱਕ ਆਡੀਓ ਜਿਹੜੀ ਆ ਉਹ ਅਸਲੀਅਤ ਜੱਗ ਜ਼ਾਹਰ ਕੀਤੀ ਸੀ ਰਜਿੰਦਰ ਕਾਮਰੇਡ ਦੀ, ਕਿਰਤੀ ਕਿਸਾਨ ਯੂਨੀਅਨ ਵਾਲੇ ਦੀ, ਪੈਸੇ ਦੇ ਲੈਣ ਦੇਣ ਦੀ। ਉਹ ਅਸਲੀਅਤ ਸੀ, ਪਰ ਇਹਨੇ ਉਲਟਾ ਪਰਚਾ ਕਰਵਾਤਾ, ਆਖੇ ਜੀ ਇਹ ਜਿਹੜਾ ਐਡੀਟਿੰਗ ਕੀਤੀ ਹੋਈ ਵੀਡੀਓ ਆ। ਪਹਿਲੀ ਗੱਲ ਤਾਂ ਇਹ ਆ, ਉਹਦੇ ਵਿੱਚ ਗਗਨ ਭੈਣ ਤੇ ਇੱਕ ਗਮਦੂਰ ਸਿੰਘ ਆ ਜਿਹੜੇ ਚੰਦ ਭਾਨ ਵਾਲੇ ਆ, ਉਹਨਾਂ ਨੂੰ ਵਿੱਚ ਰੱਖਿਆ ਗਿਆ। ਦੱਸੋ, ਚੰਦ ਭਾਨ ਵਾਲੇ ਗਮਦੂਰ ਸਿੰਘ ਦਾ ਕੀ ਕਸੂਰ ਆ? ਗਗਨ ਭੈਣ ਨੇ ਆਡੀਓ ਚਲਾਈ, ਚਲਵਾਈ ਦੀਪ ਸਿੰਘ ਵਾਲੇ ਤੇ ਗਮਦੂਰ ਸਿੰਘ ਨੇ।
ਚੰਦਭਾਨ ਵਾਲੇ ਗਮਦੂਰ ਸਿੰਘ ਨੂੰ ਕਿਉਂ ਵਿੱਚ ਪਾਇਆ ਗਿਆ? ਦੇਖੋ, ਇਹ ਮਜ਼ਦੂਰਾਂ ਨੂੰ ਤੇ ਕਿਸਾਨ ਭਰਾਵਾਂ ਨੂੰ, ਜ਼ਿਮੀਂਦਾਰਾਂ ਨੂੰ ਆਪਸ ਵਿੱਚ ਜਿਹੜੇ ਕਿਰਤੀ ਕਿਸਾਨ ਯੂਨੀਅਨ ਵਾਲੇ ਆ, ਇਹ ਬੌਖਲਾਹਟ ਪੈਦਾ ਕਰਕੇ ਆਪਸ ਵਿੱਚ ਲੜਾਈ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਜਿਹੜਾ ਜ਼ਰੂਰ ਲਿਆ ਜਾਵੇ। ਇਹ ਤੁਹਾਨੂੰ ਵੀ ਪਤਾ ਕਿ ਦੀਪ ਸਿੱਧੂ ਦੇ ਖਿਲਾਫ ਇਹਨੇ ਕਿੰਨਾ ਕੁਝ ਬੋਲਿਆ ਸੀ। ਅੱਜ ਵੀ ਇਹ ਦੀਪ ਸਿੱਧੂ ਨੂੰ ਗੱਦਾਰ ਆਂਹਦਾ, ਸਾਡੇ ਲਈ ਇਹ ਉਦੋਂ ਤੋਂ ਹੀ ਸਾਡੇ ਵੱਲੋਂ ਗੱਦਾਰ ਸੀਗਾ। ਸੋ ਮਸਲਾ ਇੱਥੇ ਇਹੀ ਆਉਂਦਾ।
ਜਿਹੜੀ ਕਥਿਤ ਵੀਡੀਓ ਦੀ ਤੁਸੀਂ ਗੱਲ ਕਰ ਰਹੇ ਹੋ,
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆਈਆਂ ਜੀ?
ਦੇਖੋ, ਅੱਜ ਕਾਫੀ ਜਥੇਬੰਦੀਆਂ ਹੈਗੀਆਂ।
ਵੀਡੀਓ ਦੀ ਤੁਸੀਂ ਆਡੀਓ ਦੀ ਗੱਲ ਕਰ ਰਹੇ ਹੋ, ਉਸ ਆਡੀਓ ਵਿੱਚ ਕੀ ਅਜਿਹਾ ਸੀਗਾ ਜਿਹੜੀ
ਦੇਖੋ, ਪੈਸੇ ਦੇ ਲੈਣ ਦੇਣ ਦੀ ਗੱਲ ਸੀਗੀ।
ਕਿਸ ਕਿਸ ਮਾਮਲੇ 'ਚ?
ਦੇਖੋ, ਉਹ ਮਾਮਲਾ ਕੀ ਸੀ?
ਨਸ਼ੇ ਦਾ।
ਨਸ਼ੇ ਦੇ ਮਾਮਲੇ। ਬਾਕੀ ਪਤਾ ਕੀ ਹੈ, ਇਹਦੇ 'ਚ ਹੋਰ ਬਹੁਤ ਗੱਲਾਂ ਆਉਂਦੀਆਂ। ਜੇ ਆਪਾਂ ਕਹਿ ਲਈਏ ਕਿ ਪੁਰਾਣੀਆਂ ਗੱਲਾਂ, ਗਾਡਰ ਚੋਰੀ ਵਾਲੀਆਂ, ਹੋਰ ਬਥੇਰੀਆਂ ਗੱਲਾਂ ਹੈਗੀਆਂ, ਉਹ ਵੀ ਕੋਈ ਨਹੀਂ, ਆਪਾਂ ਕਿਸੇ ਨਾਲ ਬਹਿ ਕੇ ਜ਼ਰੂਰ ਕਰਾਂਗੇ। ਪਰ ਅਸਲੀਅਤ ਇਹੀ ਆ ਕਿ ਅਸਲੀਅਤ ਸਾਰਿਆਂ ਨੂੰ ਜੱਗ ਜ਼ਾਹਰ ਆ ਉਹਨਾਂ ਦੀ। ਪੱਤਰਕਾਰ ਭਾਈਚਾਰੇ ਦੇ ਅਸੀਂ ਹੱਕ 'ਚ ਖੜ੍ਹੇ ਆ। ਪਹਿਲਾਂ ਵੀ ਜੇ ਕੋਈ ਪੱਤਰਕਾਰ ਭਾਈਚਾਰੇ ਦੇ ਖਿਲਾਫ ਕੋਈ ਐਕਸ਼ਨ ਹੋਇਆ, ਉਹਦੇ ਹੱਕ 'ਚ ਵੀ ਅਸੀਂ ਖੜ੍ਹੇ ਆ। ਪੰਜਾਬ ਯੂਨੀਅਨ ਆ, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਆ, ਕਾਦੀਆਂ ਯੂਨੀਅਨ ਆ, ਯੂਨਾਈਟਿਡ ਸਿੱਖ ਫੈਡਰੇਸ਼ਨ ਆ, ਅੰਤਰਰਾਸ਼ਟਰੀ ਸਿੱਖ ਫੈਡਰੇਸ਼ਨ ਆ, ਡਕੌਂਦਾ ਯੂਨੀਅਨ ਆ, ਆਪਣਾ LSH union ਆ, ਕਾਫੀ ਯੂਨੀਅਨਾਂ, ਕਾਫੀ ਜਥੇਬੰਦੀਆਂ ਜਿਹੜੀਆਂ ਇੱਥੇ ਉਹਨਾਂ ਨੇ ਸਪੋਰਟ ਕੀਤੀ ਆ। ਸੋ ਜੇ ਇਹ ਫੇਰ ਵੀ ਪ੍ਰਸ਼ਾਸਨ, ਵੈਸੇ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ, ਜੇ ਫੇਰ ਵੀ ਪ੍ਰਸ਼ਾਸਨ ਆਨਾਕਾਨੀ ਕਰਦਾ ਤੇ ਅਸੀਂ ਅਗਲਾ ਐਕਸ਼ਨ ਆ ਜਿਹੜਾ ਪਰਚਾ ਕੈਂਸਲ।
ਕੀ ਹੈ, ਪਰਚਾ ਰੱਦ ਕਰੋ? ਇੱਕ ਸ਼ਰਨਜੀਤ, ਹੋਰ ਗੱਲ ਹੈ ਵੀ ਰਜਿੰਦਰ ਸਿੰਘ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਜਿਹਦੀ ਆਡੀਓ ਤੁਸੀਂ ਗੱਲ ਕਰ ਰਹੇ ਹੋ ਵੀ ਵਾਇਰਲ ਹੋਈ ਹੈ, ਉਹ ਵੀ ਕਿਸਾਨ ਯੂਨੀਅਨ ਦਾ ਆਗੂ ਹੈ, ਤੁਸੀਂ ਵੀ ਕਿਸਾਨ ਯੂਨੀਅਨ ਨਾਲ ਰਿਲੇਟਡ ਹੋ, ਕਿਤੇ ਨਾ ਕਿਤੇ ਆਪਸੀ ਟਕਰਾਅ ਦੇ
ਸਭ ਤੋਂ ਵੱਡੀ ਗੱਲ ਆ, ਸਭ ਤੋਂ ਵੱਡੀ ਗੱਲ ਇਤਿਹਾਸ ਦੇ ਵਿੱਚ ਹੋਈ ਹੈ ਕਿ ਕਿਸਾਨ ਯੂਨੀਅਨ ਨੇ ਪੱਤਰਕਾਰ ਤੇ ਪਰਚਾ ਕਰਾਇਆ। ਇਹ ਪਹਿਲੀ ਵਾਰੀ ਹੋਈ ਆ ਜ਼ਿੰਦਗੀ ਦੇ ਵਿੱਚ। ਹਾਲਾਂਕਿ ਕਿਸਾਨ ਯੂਨੀਅਨ ਨੇ ਕਦੇ ਪੱਤਰਕਾਰ ਤੇ ਪਰਚਾ ਨਹੀਂ ਕਰਵਾਇਆਗਾ। ਦੇਖੋ ਕਿੱਡੀ ਵੱਡੀ ਗੱਲ ਆ, ਕਿੱਡੀ ਵੱਡੀ ਸਾਜ਼ਿਸ਼ ਆ। ਤੁਸੀਂ ਪੱਤਰਕਾਰ ਹੋ, ਜੇ ਹੁਣ ਤੁਹਾਡੇ ਪੱਤਰਕਾਰਾਂ ਤੇ ਸਾਡੀ ਤੁਸੀਂ ਵੀਡੀਓ ਕੋਈ ਪਾਉਣੇ ਹੋ, ਅਸੀਂ ਤੁਹਾਡੇ ਤੇ ਹੀ ਪਰਚਾ ਕਰਾਈ ਜਾਈਏ, ਯਾਰ ਇਹ ਕੋਈ ਗੱਲ ਥੋੜ੍ਹੀ ਆ। ਫਿਰ ਇੱਕ ਪਾਸੇ ਆਪਾਂ ਕਹਿੰਦੇ ਆ ਕਿ ਆਪਣੀ ਕੋਈ ਖਬਰ ਨਹੀਂ ਦਿਖਾਉਂਦਾ, ਫਿਰ ਖਬਰ ਕਿਵੇਂ ਦਿਖਾਊਗਾ? ਤੁਸੀਂ ਧੰਨਵਾਦ ਹੋ, ਤੁਸੀਂ ਆਏ ਹੋ। ਪੰਜਾਬ ਦਾ ਮੀਡੀਏ ਦਾ ਦੇਣ ਅਸੀਂ, ਫਰੀਦਕੋਟ ਦੇ ਮੀਡੀਆ ਦਾ ਦੇਣ ਅਸੀਂ ਕਦੇ ਨਹੀਂ ਦੇ ਸਕਦੇਗੇ, ਜਿਹੜਾ ਸਾਡੀਆਂ ਜਥੇਬੰਦੀਆਂ ਦੇ ਹੱਕ ਦੇ ਵਿੱਚ ਹਮੇਸ਼ਾ ਖੜ੍ਹਦੇ ਆ। ਜੇ ਤੁਹਾਡੇ ਤੇ ਵੀ ਕੋਈ ਐਕਸ਼ਨ ਹੁੰਦਾ, ਅਸੀਂ ਖੜ੍ਹੇ ਹਾਂ, ਸਦਾ ਖੜ੍ਹੇ ਹਾਂ।
ਭੁਪਿੰਦਰ ਸਿੰਘ। ਇੱਕ ਮਿੰਟ, ਹਾਂਜੀ। ਮੇਰਾ ਨਾਮ ਭੁਪਿੰਦਰ ਸਿੰਘ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਸੀ, ਇਹ ਗਗਨ ਸਿੱਧੂ ਤੇ ਜਿਹੜੇ ਹੋਏ ਪਰਚੇ ਦਾ, ਉਹਦੇ ਸੰਬੰਧ 'ਚ ਰੱਖਿਆ ਸੀ, ਕਿਉਂਕਿ ਜਿਹੜਾ ਪਰਚਾ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਵੱਲੋਂ ਕਰਾਇਆ ਗਿਆ ਸੀ, ਕਰਾਇਆ ਗਗਨ ਜਿਹੜੀ ਆਪਣੇ ਪੱਤਰਕਾਰ ਭੈਣ ਹੈ ਉਹਦੇ ਤੇ, ਤੇ ਗਮਦੂਰ ਸਿੰਘ ਚੰਦਭਾਨ ਤੇ। ਜਿਹੜੀ ਆਡੀਓ ਦਿੱਤੀ ਆ, ਉਹ ਗਮਦੂਰ ਸਿੰਘ ਦੀਪ ਸਿੰਘ ਵਾਲਾ ਵੱਲੋਂ ਦਿੱਤੀ ਗਈ ਸੀ। ਚੰਦਭਾਨ ਦੇ ਵਿੱਚ ਜੋ ਪਿਛਲੇ ਦਿਨੀਂ ਹੋਇਆ, ਇਹ ਜਥੇਬੰਦੀ ਵੱਲੋਂ ਉਹ ਮੁੱਦੇ ਨੂੰ ਉਛਾਲ ਕੇ ਇੱਕ ਜਾਤੀ ਰੰਗਤ ਦੇ ਕੇ ਪਿੰਡਾਂ ਦੇ ਵਿੱਚ ਜਿਹੜਾ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਤੇ ਅਸੀਂ ਇਹਨਾਂ ਨੂੰ ਜਥੇਬੰਦੀਆਂ ਵੱਲੋਂ ਪਹਿਲਾਂ ਵੀ ਇੱਕ ਕਿਸਾਨ ਲੀਡਰ ਹੋਣ ਦੇ ਨਾਂ ਤੇ, ਰਜਿੰਦਰ ਇੱਕ ਕਿਸਾਨ ਲੀਡਰ ਆ, ਨਾ ਕਿ ਕਿਸੇ ਸਿਆਸੀ ਪਾਰਟੀ ਦਾ ਆਗੂ ਹੈ, ਪਹਿਲਾਂ ਵੀ ਉਹਨਾਂ ਨੂੰ ਇਹ ਗੱਲ ਆਖੀ ਸੀ ਵੀ ਤੁਸੀਂ ਜਿਹੜਾ ਇਹ ਭਾਈਚਾਰੇ ਦੇ ਵਿੱਚ ਦਫਾੜ ਪੈਂਦਾ ਇਹਨੂੰ ਸਮਝੋ, ਕਿਉਂਕਿ ਜੇ ਉੱਥੇ ਜੋ ਕੁਝ ਹੋਇਆ ਪੁਲਿਸ ਪ੍ਰਸ਼ਾਸਨ ਦੀ ਵਜ੍ਹਾ ਕਰਕੇ ਹੋਇਆ। ਜੇ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਲੋਕਾਂ ਨੇ ਜ਼ਖਮੀ ਕੀਤਾ ਜਾਂ ਕੁੱਟਮਾਰ ਹੋਈ ਤਾਂ ਪੁਲਿਸ ਨੇ ਜੋ ਤਸ਼ੱਦਦ ਢਾਇਆ ਉਹ ਪੁਲਿਸ ਦਾ ਤੇ ਉਹਨਾਂ ਦਾ ਆਪਸ ਵਿੱਚ ਮਸਲਾ ਸੀ, ਜਿਹਨੂੰ ਇੱਕ ਇਹਨਾਂ ਨੇ ਮੁੱਦਾ ਹੋਰ ਬਣਾਤਾ। ਉਸੇ ਮੁੱਦੇ ਨੂੰ ਇਹ ਆਡੀਓ ਦੇਣਾ ਜਿਹੜਾ ਦੀਪ ਸਿੰਘ ਵਾਲੇ ਵੱਲੋਂ ਦੀ ਆਡੀਓ ਦਿੱਤੀ ਗਈ ਹੈ ਗਮਦੂਰ ਵੱਲੋਂ, ਉਹ ਆਡੀਓ ਦੇ ਕੇ ਨਾਲ ਉਹਨੇ ਵੀਡੀਓ ਦੇ ਵਿੱਚ ਉਹਨੇ ਕੱਲੀ ਕੱਲੀ ਗੱਲ ਰੱਖੀ ਹੈ ਤੇ ਫਿਰ ਪਰਚਾ ਗਗਨ ਤੇ ਦੇਣਾ ਤੇ ਗਮਦੂਰ ਚੰਦ ਭਾਨ ਤੇ ਦੇਣਾ ਇੱਕ ਰੋਲ ਸਾਜ਼ਿਸ਼ ਸੀ। ਇੱਕ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਲਗਾਤਾਰ ਕਿਸੇ ਨੂੰ ਥੱਲੇ ਲਾ ਕੇ ਜਾਂ ਉਹਨੂੰ ਅਸੀਂ ਪਾੜੇ ਨੂੰ ਵਧਾ ਕੇ, ਜਿਵੇਂ ਪਿਛਲੇ ਦਿਨੀ ਹੁਣ ਜੇ ਕੋਟਕਪੂਰੇ ਝੁੱਗੀਆਂ ਦਾ ਕੱਲ੍ਹ ਤੁਸੀਂ ਵੇਖਿਆ ਹੀ ਆ ਸਾਰਿਆਂ ਨੇ ਵੀ ਉਹ ਝੁੱਗੀਆਂ ਸੜਕ ਤੇ ਕਿੰਨਾ ਚਿਰ ਤੋਂ ਕਬਜ਼ਾ, ਕੀ ਪ੍ਰਸ਼ਾਸਨ ਨੇ ਉਹ ਕਬਜ਼ਾ ਛੁਡਾ ਕੇ ਕੋਈ ਗੁਨਾਹ ਕੀਤਾ? ਉਹਨਾਂ ਲੋਕਾਂ ਨੂੰ ਸਰਕਾਰ ਕੋਈ ਪਾਸੇ ਥਾਂ ਦੇਵੇ, ਉਹਨਾਂ ਨੂੰ ਕੋਈ ਰਹਿਣ ਦਾ ਪ੍ਰਬੰਧ ਕਰੇ ਜਾਂ ਅੱਗੇ ਵੀ ਅੱਗੇ ਪਲਾਟ ਕੱਟ ਕੇ ਦਿੰਦੇ ਆ ਉਹ ਚੀਜ਼ਾਂ ਕਰੇ, ਪਰ ਇਹ ਥੋੜ੍ਹਾ ਵੀ ਕੋਈ ਸੜਕ ਤੇ ਆ ਕੇ ਕਬਜ਼ੇ ਕਰ ਲੂਗਾ। ਪਰ ਉਹਨਾਂ ਚੀਜ਼ਾਂ ਨੂੰ ਉਛਾਲ ਕੇ ਇਹ ਪਤਾ ਨਹੀਂ ਕਿਹੜੀ ਵੇ ਬਣਾਉਣੀ ਚਾਹੁੰਦੇ ਆ ਪੰਜਾਬ ਦੇ ਵਿੱਚ, ਜਿਹਦੇ ਨਾਲ ਆਉਣ ਵਾਲੇ ਦਿਨਾਂ 'ਚ ਸਾਨੂੰ ਦੀਂਹਦਾ ਵੀ ਸਾਡੇ ਪੰਜਾਬ ਨੂੰ ਇਹਨਾਂ ਚੀਜ਼ਾਂ ਤੋਂ ਖਤਰਾ ਹੈ, ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਇਹੋ ਜਿਹੇ ਜਿਹੜੇ ਆਗੂ ਆ ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ। ਜੇ ਇਹਨਾਂ ਚੀਜ਼ਾਂ ਤੋਂ ਬਾਜ਼ ਨਹੀਂ ਆਉਂਦੇ ਤੇ ਪ੍ਰਸ਼ਾਸਨ ਇਹ ਧਿਆਨ ਰੱਖੇ, ਇਹੋ ਜਿਹੇ ਆਗੂਆਂ ਨੂੰ ਮੌਕਾ ਨਾ ਦੇਵੇ ਇਹ ਅੱਗ ਲਾਉਣ ਦਾ, ਇਹਨਾਂ ਤੇ ਕਾਬੂ ਕਰੇ। ਜੇ ਨਹੀਂ ਬਾਜ਼ ਆਏ ਤੇ ਫਿਰ ਇਹ ਜਿਹੜੇ ਲੋਕ ਆ ਉਹ ਆਪ ਹੀ ਸਬਕ ਸਿਖਾ ਲੈਂਦੇ ਹੁੰਦੇ ਆ।
ਹਾਂਜੀ, ਇਹ ਸਰ, ਇਹ ਮੈਂ ਲੋਕ ਸੰਘਰਸ਼ ਯੂਨੀਅਨ ਕਿਸਾਨ ਜਥੇਬੰਦੀ ਦਾ ਸੂਬਾ ਪ੍ਰਧਾਨ ਗੁਰਜੀਤ ਸਿੰਘ ਜਿੱਤਗਿੱਲ ਬੋਲਦਾ। ਇਹ ਜਿਹੜਾ ਹੈਗਾ ਪ੍ਰਸ਼ਾਸਨ ਤੇ ਕੁਝ ਜਥੇਬੰਦੀਆਂ ਇਹ ਐਸਸੀ ਤੇ ਜਨਰਲ ਦਾ ਪਾੜਾ ਕਰਾਉਣ ਵਾਸਤੇ ਪਰਚਾ ਹੋਇਆ, ਕਿਉਂਕਿ ਗਗਨ ਭੈਣ ਹੈ ਜਿਹੜੀ ਉਹ ਜਨਰਲ ਵਰਗ ਨਾਲ ਸੰਬੰਧ ਰੱਖਦੀ ਹੈ। ਇਹ ਇਹੀ ਦਿਖਾਉਣਾ ਚਾਹੁੰਦੇ ਸੀ ਜਿਹੜੇ ਜਨਰਲ ਵਰਗ ਦੇ ਪੱਤਰਕਾਰ ਹੈ ਉਹ ਵੀ ਐਸਸੀ ਨੂੰ ਜਿਹੜਾ ਬਦਨਾਮ ਕਰਦੇ ਆ ਵੀ ਉਹਨੇ ਕਵਰਿੰਗ ਕੀਤੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਗਗਨ ਸਿੱਧੂ ਤੇ ਪਰਚਾ ਹੋਇਆ ਸੀਗਾ, ਉਸ ਸੰਬੰਧ ਚ ਅੱਜ ਜਥੇਬੰਦੀਆਂ ਇਕੱਠੀਆਂ ਹੋਈਆਂ ਤੇ ਜਿਹੜਾ ਪ੍ਰਸ਼ਾਸਨ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜੋ ਹੋਇਆ ਅਸੀਂ ਇਨਕੁਆਇਰੀ ਕਰਕੇ ਪਰਚਾ ਰੱਦ ਕਰਾਂਗੇ, ਕਿਉਂਕਿ ਇਹ ਪਰਚਾ ਜਿਹੜਾ ਗਲਤ ਹੋਇਆ ਸੀ ਇੱਕ ਸਾਜ਼ਿਸ਼ ਦੇ ਤਹਿਤ ਹੋਇਆ ਸੀ। ਜਿਹੜਾ ਚੈਨਲ ਜਾਂ ਪੱਤਰਕਾਰ ਹੋਇਆ ਕਰਦੇ ਆ, ਸਮਾਜ ਦਾ ਚੌਥਾ ਥੰਮ੍ਹ ਆ ਇਹ। ਜਿਸ ਕਿਸੇ ਦੱਬੇ ਕੁਚਲੇ ਲੋਕਾਂ ਦੀ ਕੋਈ ਗੱਲ ਨਹੀਂ ਸੁਣਦਾ ਤੇ ਸਾਡੇ ਕੋਲੇ ਇਹੋ ਜਰੀਆ ਰਹਿ ਜਾਂਦਾ ਕਿ ਅਸੀਂ ਚੈਨਲਾਂ ਰਾਹੀਂ ਜਾਂ ਅਸੀਂ ਅਖਬਾਰਾਂ ਰਾਹੀਂ ਆਪਦੀ ਗੱਲ ਜਿਹੜੀ ਉਹ ਸਰਕਾਰ ਤਾਈਂ, ਉੱਚ ਅਧਿਕਾਰੀਆਂ ਤਾਈਂ ਪਹੁੰਚਾਉਣ ਦਾ ਆਸਰਾ ਲੈਂਦੇ ਹਾਂ। ਸੋ ਸਮਾਜ ਦੇ ਵਿੱਚ ਜੋ ਪੱਤਰਕਾਰ ਭਾਈਚਾਰਾ, ਇਹਨਾਂ ਦੀ ਬਹੁਤ ਵੱਡੀ ਦੇਣ ਆ। ਬੜੀਆਂ ਮੁਸ਼ਕਲ ਸਥਿਤੀਆਂ ਦੇ ਵਿੱਚ ਵੀ ਇਹ ਜਿਹੜੀ ਸਮਾਜ ਦੀ ਉਹ ਗੱਲ ਰੱਖਦੇ ਆ ਤੇ ਇਸ ਦੇ ਨਾਲ ਹੀ ਜੋ ਗਮਦੂਰ ਸਿੰਘ ਚੰਦਭਾਨ, ਉਹ ਤੇ ਪਰਚਾ ਹੋਇਆ ਨਾ, ਤੇ ਇਹ ਬਿਲਕੁਲ ਗਲਤ ਹੋਇਆ। ਇੱਕ ਸਮਾਜ ਦੇ ਵਿੱਚ ਪਾੜਾ ਪਾਉਣ ਵਾਲੀ ਗੱਲ ਆ। ਅਸੀਂ ਚਾਹੁੰਦੇ ਆ ਕਿ ਸਮਾਜ ਦੇ ਵਿੱਚ ਪਾੜਾ ਨਾ ਪਾਇਆ ਜਾਵੇ, ਸਾਰਿਆਂ ਨੂੰ ਇਕੱਠੇ ਹੋ ਕੇ ਹਰ ਇੱਕ ਸਰਕਾਰ ਦੀਆਂ ਜਿਹੜੀਆਂ ਨੀਤੀਆਂ, ਜੋ ਸਰਕਾਰ ਚੱਲ ਰਹੀ ਆ, ਬੜੇ ਵੱਡੇ ਹਮਲੇ ਹੋ ਰਹੇ ਆ ਕਿਸਾਨੀ ਤੇ, ਦਿਨੋਂ ਦਿਨ ਬਹੁਤ ਮਾੜਾ ਸਮਾਂ ਆ ਰਿਹਾ, ਸਰਕਾਰ ਸਾਰੇ ਹੱਥਕੰਡੇ ਵਰਤ ਰਹੀ ਆ। ਮੈਂ ਸਮਝਦਾ ਕਿ ਸਰਕਾਰ ਦੀ ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਪੱਤਰਕਾਰ ਆ, ਜਿਹੜੇ ਚੈਨਲ ਆ, ਸੋਸ਼ਲ ਮੀਡੀਆ, ਇਹ ਸਾਡੀ ਗੱਲ ਜਿਹੜੀ ਦੁਨੀਆ ਵਿੱਚ ਸਰਕਾਰਾਂ ਤੇ ਪਹੁੰਚਾਉਂਦੇ ਆ, ਸਾਡੇ ਹੀ ਪਾੜਾ ਪਾ ਕੇ ਸਾਡੀ ਜਿਹੜੀ ਆਵਾਜ਼ ਆ ਇਹਨੂੰ ਦੱਬਣਾ ਚਾਹੁੰਦੇ ਆ। ਅਸੀਂ ਕਦੇ ਨਹੀਂ ਹੋਣ ਦੇਵਾਂਗੇ। ਪੱਤਰਕਾਰ ਭਾਈਚਾਰੇ ਨਾਲ ਅਸੀਂ ਦਿਨ ਰਾਤ ਖੜੇ ਆ, ਅਸੀਂ ਉਹ ਕੁੜੀ ਨਾਲ ਖੜੇ ਆ।
ਪ੍ਰਧਾਨ ਜੀ, ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਜਲਦਬਾਜ਼ੀ ਪੁਲਿਸ ਵੱਲੋਂ ਵੀ ਕੀਤੀ ਗਈ, ਕਿਉਂਕਿ ਇਸ ਆਡੀਓ ਦੀ ਪਹਿਲਾਂ ਪੜਤਾਲ ਹੋਣੀ ਚਾਹੀਦੀ ਸੀ?
ਦੇਖੋ, ਪੁਲਿਸ ਦਾ ਕੰਮ ਆ, ਪਤਾ ਨਹੀਂ ਕਿਉਂ ਨਹੀਂ ਕੋਈ ਵੀ ਬੰਦਾ ਕਿਸੇ ਤੇ ਦਰਖਾਸਤ ਦਿੰਦਾ, ਪੁਲਿਸ ਦਾ ਕੰਮ ਆ ਪਹਿਲਾਂ ਇਨਕੁਆਇਰੀ ਕਰੇ। ਇਹ ਕੀ ਕਰਦੇ ਆ, ਪਰਚਾ ਦੇ ਕੇ ਉਸ ਤੋਂ ਬਾਅਦ ਫਿਰ ਇਨਕੁਆਇਰੀਆਂ ਕਰਦੇ ਆ। ਜੋ ਚੰਦਭਾਨ ਦੇ ਵਿੱਚ ਹੋਇਆ, ਜੋ ਗਮਦੂਰ ਸਿੰਘ ਦੇ ਪਰਚੇ ਹੋਏ ਆ, ਮੈਂ ਸਮਝਦਾ ਜੇ ਗਮਦੂਰ ਸਿੰਘ ਉੱਥੇ ਪਰਿਵਾਰ ਅੱਗੇ ਨਾ ਆਉਂਦਾ ਤੇ ਪੁਲਿਸ ਦਾ ਐਡਾ ਮਾੜਾ ਅਸਰ ਹੋਣਾ ਸੀਗਾ, ਕੁੱਟੀ ਦਾ ਕੁੱਟੀ ਸੀ ਤੇ ਇਹਨਾਂ ਦੀਆਂ ਵਰਦੀਆਂ ਲਾਹ ਕੇ ਉਹਨਾਂ ਨੇ ਤੋਰਨਾ ਸੀ ਉਹਨਾਂ ਲੋਕਾਂ ਨੇ ਜਿਹੜੇ ਉਹਨਾਂ ਦੇ ਹੌਸਲੇ ਬੁਲੰਦ ਹੋਏ ਸੀਗੇ। ਜੇ ਗਮਦੂਰ ਸਿੰਘ ਨੇ ਪੁਲਿਸ ਦੀ ਵੀ ਰਾਖੀ ਕੀਤੀ ਆ ਤੇ ਉਲਟਾ ਉੱਤੇ ਪਰਚਾ ਦਿੱਤਾ, ਦੂਜੀ ਵਾਰ ਫੇਰ ਸਾਜ਼ਿਸ਼ ਦੇ ਤਹਿਤ ਉਹਨੂੰ ਮਤਲਬ ਪਰਚੇ ਦੇ ਵਿੱਚ ਲਿਆਂਦਾ ਗਿਆ। ਜਿਹੜੇ ਬੰਦੇ ਨੂੰ ਆਡੀਓ ਜਾਂ ਕਲਿੱਪ ਦਿੱਤੀ ਆ, ਉਹ ਸਟੇਜਾਂ ਤੇ ਵੀ ਇਹ ਗੱਲ ਕਹਿੰਦਾ ਕਿ ਮੇਰੇ ਕੋਲ ਸਬੂਤ ਆ, ਇਹ ਕਲਿੱਪ ਮੈਂ ਦਿੱਤੀ ਆ, ਉਹ ਤੇ ਕਿਉਂ ਨਹੀਂ ਜੇ ਕਾਰਵਾਈ ਕਰਨੀ ਆ, ਜੇ ਝੂਠੀ ਕਲਿੱਪ ਦਿੱਤੀ ਤਾਂ ਉਹ ਤੇ ਕਾਰਵਾਈ ਹੋਵੇ, ਜੇ ਸੱਚੀ ਹੈ ਤੇ ਪੱਤਰਕਾਰਾਂ ਦਾ, ਚੈਨਲਾਂ ਦਾ ਹੱਕ ਬਣਦਾ ਸਾਡੇ ਨਾਲ। ਇਸ ਤਰ੍ਹਾਂ ਸਾਡੀ ਜਿਹੜੀ ਸੋਚ ਆ, ਸਾਡੀ ਜਿਹੜੀ ਆਵਾਜ਼ ਆ, ਇਸੇ ਤਰ੍ਹਾਂ ਪੱਤਰਕਾਰਾਂ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਸਾਡੀ ਆਵਾਜ਼ ਚੱਕਦੇ ਰਹੋ, ਉਹਨਾਂ ਅਧਿਕਾਰੀਆਂ ਸਰਕਾਰਾਂ ਤੱਕ ਪਹੁੰਚਾਓ। ਅਸੀਂ ਹਮੇਸ਼ਾ ਦਿਨ ਰਾਤ ਤੁਹਾਡੇ ਨਾਲ ਆ। ਤੁਹਾਡਾ ਧੰਨਵਾਦ, ਤੁਸੀਂ ਫੇਰ ਸਾਥ ਦਿੰਦੇ ਸਾਡਾ। ਇੰਨਾ ਕੁਝ ਕਹਿੰਦਾ ਹੋਇਆ ਫੇਰ ਪੱਤਰਕਾਰ ਭਾਈਚਾਰੇ ਦਾ ਤੇ ਜਿਹੜੀਆਂ ਜਥੇਬੰਦੀਆਂ ਆਈਆਂ, ਇਨਸਾਨੀਅਤ ਤੌਰ ਤੇ ਸਮਾਜ ਪਸੰਦ, ਇਨਸਾਨੀਅਤ ਪਸੰਦ ਜਥੇਬੰਦੀਆਂ ਜਿਹੜੀਆਂ ਆਈਆਂ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।